ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦੇਖੋ, ਅੱਜ ਅਸੀਂ ਤੁਹਾਡੇ ਵਾਸਤੇ ਕਾਟਨ ਦੇ ਬਹੁਤ ਹੀ ਪਿਆਰੇ ਪਿਓਰ ਦੇ ਦੁਪੱਟੇ ਵਾਲੇ ਸੂਟ ਲੈ ਕੇ ਆਏ ਹਾਂ ਜੀ। ਚੈੱਕ ਕਰੋ ਜੀ, ਸੂਟ ਪਿਓਰ ਕਾਟਨ ਹੈ ਜੀ, ਸੈਲਫ ਪ੍ਰਿੰਟ ਹੈ ਜੀ। ਇਹ ਜੀ ਡਿਜ਼ਾਈਨਿੰਗ ਹੋਈ ਵੀ ਆ ਤੇ ਉੱਪਰ ਆਊਟਲਾਈਨਿੰਗ ਹੈਂਡ ਵਰਕ ਦੀ ਹੋਈ ਵੀ ਆ ਜੀ। ਬਹੁਤ ਪਿਆਰੀ ਕਾਟਨ ਹੈ ਜੀ। ਨਾਲ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ, ਪਲੇਨ ਬਾਟਮ ਮਿਲੂਗੀ ਜੀ। ਪਿਓਰ ਦਾ ਤੁਹਾਨੂੰ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਖੁੱਲਾ ਡੁੱਲਾ, ਬਹੁਤ ਸੋਹਣਾ ਤੁਹਾਨੂੰ ਢਾਈ ਮੀਟਰ ਦਾ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦੀ ਬਾਟਮ ਹੈ, ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਥੋੜਾ ਥੋੜਾ ਤੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਕਲਰ ਚੈੱਕ ਕਰੋ ਤੇ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰਾ ਸੂਟ ਹੈ ਜੀ। ਉਸ ਤੋਂ ਅਗਲਾ ਸੂਟ ਜੀ, ਇਹਨਾਂ ਸੂਟਾਂ ਦੇ ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਹੈ ਜੀ, ਕਿਸੇ ਦਾ ਸੇਮ ਨਹੀਂ ਹੈਗਾ, ਇਸ ਕਰਕੇ ਅਸੀਂ ਪ੍ਰਾਈਸ ਨਹੀਂ ਦੱਸ ਰਹੇ। ਅਗਰ ਵੈ ਤੁਹਾਨੂੰ ਕੋਈ ਪਸੰਦ ਆਇਆ, ਤੁਸੀਂ ਸਭ ਤੋਂ ਪ੍ਰਾਈਸ ਪੁੱਛ ਸਕਦੇ ਆ ਜੀ। ਸੂਟ ਚੈੱਕ ਕਰੀ ਜਾਇਓ ਜੀ, ਬਹੁਤ ਸੋਹਣੇ ਸੂਟ ਹੈ ਜੀ ਕਾਟਨ ਦੇ, ਬਹੁਤ ਹੀ ਪਿਆਰੇ ਸੂਟ ਹੈ। ਛੋਟੇ ਮੋਟੇ ਫੰਕਸ਼ਨ ਤੇ ਵੀ ਤੁਸੀਂ ਇਹ ਸੂਟ ਪਾ ਸਕਦੇ ਹੋ ਜੀ। ਕਲਰ ਬਹੁਤ ਪਿਆਰਾ ਹੈ। ਇਹ ਘੇਰੇ ਦਾ ਕੰਮ ਹੋਇਆ ਵਾ, ਚੈੱਕ ਕਰੋ ਜੀ, ਹੈਂਡ ਵਰਕ ਹੋਇਆ ਵਾ ਜੀ ਘੇਰੇ ਤੇ, ਬਹੁਤ ਸੋਹਣੇ ਫਲਾਵਰ ਹੈ ਜੀ। ਇਹ ਤੁਹਾਡੀ ਚੀਜ਼ ਆਊਗੀ ਜੀ ਗਲੇ ਤੇ, ਇਹ ਸੂਟ ਗਲੇ ਤੇ ਆਊਗੀ ਜੀ ਤੇ ਗਾਜਰੀ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ। ਬਹੁਤ ਪਿਆਰਾ ਕਲਰ ਹੈ ਬਾਟਮ ਦਾ। ਢਾਈ ਮੀਟਰ ਬਾਟਮ ਦਾ ਕੱਪੜਾ ਮਿਲੂਗਾ ਜੀ, ਨਾਲ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ। ਸੂਟ ਚੈੱਕ ਕਰੋ ਜੀ, ਨਾਲ ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਬਹੁਤ ਸੋਹਣਾ ਸੂਟ ਹੈ ਔਰ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਕੱਪੜੇ ਦੀ ਗੱਲ ਕਰੀਏ ਨਾ ਜੀ, ਕੱਪੜਾ ਬਹੁਤ ਪਿਆਰੀ ਕਾਟਨ ਹੈ, ਐਦਾਂ ਨਹੀਂ ਹੈਗੀ ਜੀ ਵੀ ਗੰਦੀ ਜੀ ਹੋ ਜਾਣਾ ਇਹਨੇ ਧੋਤੇ ਤੇ, ਬਿਲਕੁਲ ਹਲਕੀ ਜੀ। ਇੱਕ ਗਰਮੀਆਂ ਤੁਸੀਂ ਆਰਾਮ ਨਾਲ ਇਹਨੂੰ ਬਾਹਰ ਅੰਦਰ ਨੂੰ ਪਾਓ, ਦੂਜੀਆਂ ਗਰਮੀਆਂ ਘਰ ਨੂੰ ਹੰਡਾਓ, ਰੱਜ ਕੇ ਹੰਡਾਉਣ ਵਾਲਾ ਸੂਟ ਹੈ ਜੀ। ਬਹੁਤ ਵਧੀਆ ਕਾਟਨ ਹੈ ਜੀ।
ਬੈਕ ਦਾ।
ਇਹਦੀ ਬੈਕ ਤੇ ਵੀ ਤੁਹਾਨੂੰ ਡਿਜ਼ਾਈਨ ਮਿਲੂਗਾ ਜੀ। ਸੌਰੀ ਜੀ, ਮੇਰੇ ਮਾਈਂਡ ਚੋਂ ਨਿਕਲ ਗਿਆ ਸੀਗਾ। ਬੈਕ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਜੀ। ਦੇਖੋ, ਇਹ ਹੋ ਗਈ ਬੈਕ ਤੇ, ਬੈਕ ਦੀ ਡਿਜ਼ਾਈਨਿੰਗ ਚੈੱਕ ਕਰੋ। ਔਰ ਬਾਜੂ ਦਾ ਡਿਜ਼ਾਈਨ ਦੇਖੋ ਜੀ, ਕੋਈ ਬਾਜੂ ਤੁਹਾਨੂੰ ਸਿੰਪਲ ਨਹੀਂ ਮਿਲਣੀ, ਫਲਾਵਰ ਵਾਲੀ ਤੁਹਾਨੂੰ ਬਾਜੂ ਮਿਲੂਗੀ ਜੀ, ਸਾਰੀ ਤੇ ਫਲਾਵਰ ਮਿਲਣਗੇ ਜੀ। ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ, ਦੇਖੋ ਬਿਲਕੁਲ ਲਾਈਨਿੰਗ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ ਜੀ। ਉਸ ਤੋਂ ਅਗਲਾ ਸੂਟ ਦੇਖੋ ਜੀ, ਬਹੁਤ ਹੀ ਪਿਆਰਾ। ਕਈ ਮੇਰੀਆਂ ਭੈਣਾਂ ਡਾਰਕ ਕਲਰ ਪਾਉਣ ਦੀਆਂ ਸ਼ੌਕੀਨ ਹੁੰਦੀਆਂ ਜੀ। ਬਹੁਤ ਸੋਹਣਾ ਸੂਟ ਹੈ ਜੀ ਡਾਰਕ ਕਲਰ ਦਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ, ਬਹੁਤ ਸੋਹਣਾ।
ਬਹੁਤ ਸੋਹਣਾ ਪ੍ਰਿੰਟ ਦੇਖੋ ਜੀ, ਪ੍ਰਿੰਟ ਚੈੱਕ ਕਰੋ। ਇਹ ਅਸੀਂ ਖੁਦ ਸੂਟ ਪਾਇਆ ਹੈ ਜੀ, ਖੁਦ ਹੰਢਾਇਆ। ਇਹਦੇ ਨਾਲ ਦਾ ਬਹੁਤ ਵਧੀਆ ਕਾਟਨ ਹੈ ਜੀ। ਮੇਰੀ ਸਿਸਟਰ ਨੇ ਖੁਦ ਇਹ ਸੂਟ ਪਾਇਆ। ਕਿਸੇ ਮੇਰੀ ਭੈਣ ਨੂੰ ਇਹ ਸੂਟ ਦੀ ਨੀਡ ਹੋਵੇ ਤਾਂ ਸਾਡੇ ਤੋਂ ਲੈ ਸਕਦੀ ਆ। ਇਹਦੀ ਅਸੀਂ ਤੁਹਾਨੂੰ ਫੁੱਲ ਗਾਰੰਟੀ ਦਿੰਦੇ ਹਾਂ ਕਲਰ ਦੀ ਜੀ। ਇਹ ਅਸੀਂ ਘਰ ਵਿੱਚ ਖੁਦ ਸਟਿਚ ਕਰਕੇ ਸੂਟ ਪਾਇਆ ਜੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਅਤੇ ਢਾਈ ਮੀਟਰ ਦਾ ਹੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਦੁਪੱਟੇ ਦੀ ਕਲਰ ਚੈੱਕ ਕਰੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ, ਐਨ ਹਲਕਾ ਫੁਲਕਾ ਜਿਵੇਂ ਪਿਓ ਐਨ ਰੀਜਨਲ ਪਿਓਰ ਹੈ ਜੀ, ਇਹ ਨਹੀਂ ਵੀ ਡੁਪਲੀਕੇਟ ਕਾਪੀ ਆ। ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਬਹੁਤ ਹੀ ਪਿਆਰਾ ਇਹਦਾ ਦੁਪੱਟਾ ਮਿਲੂਗਾ ਤੁਹਾਨੂੰ। ਬਹੁਤ ਸੋਹਣੀ ਕਾਟਨ ਹੁੰਦੀ ਹੈ ਭੈਣੇ, ਤੁਸੀਂ ਇੱਕ ਵਾਰ ਸਾਡੇ ਤੇ ਟਰਸਟ ਜ਼ਰੂਰ ਕਰਕੇ ਦੇਖਿਓ। ਜਿੱਦਾਂ ਅਸੀਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ, ਉੱਦਾਂ ਦੇ ਹੀ ਸੂਟ ਤੁਹਾਡੇ ਤੱਕ ਪਹੁੰਚਣਗੇ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਲੂ ਕਲਰ ਦਾ ਸੂਟ ਹੈ ਜੀ, ਬਲੂ ਕਲਰ ਦਾ ਸੂਟ। ਕਿਉਂਕਿ ਅਸੀਂ ਬਹੁਤ ਤੁਹਾਡੇ ਲਈ ਮਿਹਨਤ ਕਰਦੇ ਹਾਂ, ਸੂਟ ਲੈ ਕੇ ਆਉਂਦੇ ਹਾਂ ਸਿਲੈਕਟ ਕਰਕੇ ਵੀ ਤੁਹਾਡਾ ਰੇਟ ਵੀ ਸਹੀ ਹੋਵੇ, ਕੱਪੜਾ ਵੀ ਤੁਹਾਡੇ ਤੱਕ ਹੰਢਣਸਾਰ ਪਹੁੰਚੇ। ਡਿਜ਼ਾਈਨਿੰਗ ਚੈੱਕ ਕਰੋ ਜੀ, ਇਹ ਆਊਟਲਾਈਨਿੰਗ ਹੋਈ ਵੀ ਹੈ ਜੀ ਵਰਕ ਨਾਲ, ਐਦਾਂ ਨਹੀਂ ਇਹ ਸਿਰਫ ਪ੍ਰਿੰਟ ਜਿਹਾ ਹੀ ਆ, ਆਊਟਲਾਈਨਿੰਗ ਹੋਈ ਵੀ ਹੈ ਜੀ, ਮਸ਼ੀਨੀ ਕਢਾਈ ਹੋਈ ਵੀ ਹੈ ਜੀ। ਉਹ ਤੋਂ ਬਾਅਦ ਤੁਹਾਨੂੰ ਬੈਕ ਤੇ ਵੀ ਇਹਦੇ ਵਰਕ ਮਿਲੂਗਾ, ਸੌਰੀ ਡਿਜ਼ਾਈਨਿੰਗ ਮਿਲੂਗੀ ਬੈਕ। ਇਹ ਆ ਗਿਆ ਜੀ ਬਾਜੂ ਦਾ ਡਿਜ਼ਾਈਨ, ਲਾਈਨ ਵਾਲੀ ਦੇ ਨਾਲ ਸਲਵਾਰ ਮਿਲੂਗੀ ਜੀ। ਬਾਟਮ ਦਾ ਕੱਪੜਾ ਲਾਈਨ ਵਾਲਾ ਹੈ ਜੀ, ਢਾਈ ਮੀਟਰ। ਉਹਦੇ ਬਾਅਦ ਤੁਹਾਨੂੰ ਪਿਓਰ ਦਾ ਬਹੁਤ ਪਿਆਰਾ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਕਲਰ ਹੈਗਾ ਜੀ ਇਹਦਾ ਬਲੂ ਕਲਰ। ਬਾਹਾਂ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਬਾਜੂ ਬਣੀ ਹੋਈ ਹੈ ਜੀ, ਬਹੁਤ ਹੀ ਸੋਹਣੀ ਇਹਦੀ ਬਾਜੂ ਬਣੀ ਹੋਈ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗਾ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਸੋਹਣੀ, ਐਨ ਹੰਢਣਸਾਰ ਕੱਪੜੇ ਹੁੰਦੇ ਆ ਜੀ, ਐਦਾਂ ਦੀ ਗੱਲ ਨਹੀਂ ਹੈ ਵੀ ਕੱਪੜੇ ਵੈਸੇ ਹੀ ਤੁਹਾਡੇ ਖਰਾਬ ਹੋ ਜਾਣਗੇ। ਬਹੁਤ ਸੋਹਣੇ ਤੁਹਾਨੂੰ ਮਿਲੂਗਾ ਜੀ ਇਹ ਸੂਟ ਦਾ ਕੱਪੜਾ। ਇਹ ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੂਟਾਂ। ਇਹ ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਬੈਕ ਤੇ ਵੀ ਤੁਹਾਨੂੰ ਸੇਮ ਮਿਲੂਗਾ ਜੀ, ਬੈਕ ਤੇ ਵੀ ਸੇਮ ਹੈ ਜੀ। ਬਹੁਤ ਸੋਹਣੀ ਕਾਟਨ ਹੈ ਜੀ, ਬਹੁਤ ਸੋਹਣੀ ਪਿਓਰ ਕਾਟਨ, ਕੋਈ ਕਲਰ ਨਹੀਂ ਜਾਣਾ। ਦੇਖੋ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ, ਬਹੁਤ ਪਿਆਰੀ ਕਾਟਨ ਹੈ ਜੀ। ਇਹਦੇ ਨਾਲ ਤੁਹਾਨੂੰ ਬਲੂ ਕਲਰ ਦਾ ਹੀ ਬਹੁਤ ਸੋਹਣਾ ਪ੍ਰਿੰਟਿੰਗ ਵਾਲਾ ਦੁਪੱਟਾ ਮਿਲੂਗਾ ਜੀ, ਪਿਓਰ ਦਾ, ਬਹੁਤ ਸੋਹਣਾ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਸੂਟ ਦੀ ਜ਼ਰੂਰਤ ਹੋਵੇ ਤਾਂ ਸਾਡੇ ਤੋਂ ਬਾਏ ਕਰ ਸਕਦੇ ਆ ਜੀ। ਜੇ ਤੁਸੀਂ ਸਾਡੇ ਤੋਂ ਚਾਰ ਸੂਟ ਇਕੱਠੇ ਮੰਗਾਉਂਦੇ ਆ ਜੀ, ਚਾਰ ਸੂਟ ਇਕੱਠੇ ਇੱਕ ਵੀਡੀਓ 'ਚੋਂ, ਤਾਂ ਅਸੀਂ ਉਹਨੂੰ ਤੁਹਾਡੇ 'ਤੇ ਡਿਸਕਾਊਂਟ ਵੀ ਕਰੂੰਗੇ। ਜੇ ਤੁਸੀਂ ਇੱਕ ਵੀਡੀਓ ਦੇਖ ਕੇ ਉਹ 'ਚੋਂ ਚਾਰ ਸੂਟ ਸਿਲੈਕਟ ਕਰੋਗੇ ਤਾਂ ਤੁਹਾਨੂੰ ਅਸੀਂ ਡਿਸਕਾਊਂਟ ਕਰੂੰਗੇ। ਜਿੰਨਾ ਹੋ ਸਕਿਆ ਵੱਧ ਤੇ ਵੱਧ ਅਸੀਂ ਇਹ ਸੋਚੂਗੇ ਤੁਸੀਂ ਇੱਕੋ ਵੀਡੀਓ 'ਚੋਂ ਚਾਰ ਸੂਟ ਮੰਗਾ ਲਏ।
ਚੈੱਕ ਕਰੋ ਜੀ, ਬਹੁਤ ਸੋਹਣਾ ਘੇਰੇ ਤੇ ਥੋੜਾ ਵਰਕ ਹੋਇਆ ਹੋਇਆ ਜੀ, ਗਲੇ ਤੇ ਪੱਟੀ ਵਾਲਾ ਪੱਟੀ ਲੱਗ ਕੇ ਵਰਕ ਕਰਿਆ ਹੋਇਆ ਜੀ। ਕੁਛ ਤੁਹਾਨੂੰ ਕਰਾਉਣ ਦੀ ਜ਼ਰੂਰਤ ਨਹੀਂ, ਪੱਟੀ ਲਗਾ ਕੇ ਪਾਈਪਿੰਗ ਕਰਕੇ ਤੁਸੀਂ ਸੂਟ ਬਣਾ ਸਕਦੇ ਆ ਜੀ। ਇਹ ਰਹੀ ਜੀ ਬਾਟਮ, ਇਹ ਰਹੀ ਜੀ ਬਾਟਮ। ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਕਿਸੇ ਮੇਰੀ ਭੈਣ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਆ। ਅਗਰ ਤੁਸੀਂ ਇੱਕ ਵੀਡੀਓ ਚੋਂ ਮੇਰੇ ਤੋਂ ਚਾਰ ਸੂਟ ਬਾਏ ਕਰਦੇ ਆ ਜੀ, ਚਾਰ ਸੂਟ, ਤਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ ਕਰਿਆ ਜਾਊਗਾ ਜੀ। ਡਿਸਕਾਊਂਟ ਦਾ ਆਪਸ਼ਨ ਇਹ ਹੋਊਗਾ ਜੀ, ਜਾਂ ਤਾਂ ਤੁਸੀਂ ਸ਼ਿਪਿੰਗ ਸਾਡੇ ਤੋਂ ਫ੍ਰੀ ਕਰਾ ਲਿਓ ਜਾਂ ਅਸੀਂ ਸੂਟਾਂ 'ਚੋਂ ਤੁਹਾਨੂੰ ਕੁਛ ਡਿਸਕਾਊਂਟ ਕਰ ਦੂੰਗੇ, ਜੇ ਤੁਸੀਂ ਚਾਰ ਸੂਟ ਇੱਕ ਵੀਡੀਓ 'ਚੋਂ ਸਿਲੈਕਟ ਕਰਦੇ ਆ ਜੀ। ਠੀਕ ਹੈ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਜ਼ਰੂਰ ਦੱਸਿਆ ਕਰੋ। ਕਿਸੇ ਨੇ ਸਟਿਚਿੰਗ ਕਰਾਉਣੀ ਆ ਤਾਂ ਤੁਸੀਂ ਸਟਿਚਿੰਗ ਕਰਵਾ ਕੇ ਵੀ ਸਾਡੇ ਤੋਂ ਸੂਟ ਮੰਗਵਾ ਸਕਦੇ ਆ। ਸਟਿਚਿੰਗ ਬਹੁਤ ਘੱਟ ਹੈ ਜੀ, ਢਾਈ ਸੌ ਸਿੰਪਲ ਦੀ, ਪੰਜ ਸੌ ਲਾਈਨਿੰਗ ਵਾਲੇ ਦੀ। ਤੁਹਾਨੂੰ ਨਾਪ ਸੈਂਡ ਕਰਨਾ ਹੈ, ਸੂਟ ਸਿਲੈਕਟ ਕਰਨਾ ਹੈ, ਸੂਟ ਸਟਿਚ ਹੋ ਕੇ ਤੁਹਾਡੇ ਤੱਕ ਪਹੁੰਚ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।